ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਪੀਜ਼ਾ ਸੌਸ। ਇਹ ਪੀਜ਼ਾ ਸੌਸ ਜੀ ਆਪਾਂ ਜਦੋਂ ਵੀ ਘਰ ਵਿੱਚ ਪੀਜ਼ਾ ਬਣਾਉਣੇ ਆ ਜਾਂ ਸੈਂਡਵਿਚ ਬਣਾਉਣੇ, ਉਸ ਵਿੱਚ ਆਪਾਂ ਇਸ ਨੂੰ ਯੂਜ਼ ਕਰ ਸਕਦੇ ਹਾਂ। ਇਹ ਪੀਜ਼ਾ ਸੌਸ ਜੀ ਆਪਾਂ ਮਾਰਕੀਟ ਨਾਲੋਂ ਵੀ ਵਧੀਆ ਤਰੀਕੇ ਨਾਲ ਆਪਾਂ ਇਸ ਨੂੰ ਘਰ ਵਿੱਚ ਬਣਾ ਕੇ ਵੀ ਤਿਆਰ ਕਰ ਸਕਦੇ ਹਾਂ। ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਅਗਰ ਤੁਹਾਨੂੰ ਇਹ ਮੇਰੀ ਪੀਜ਼ਾ ਸੌਸ ਬਣਾਉਣ ਦੀ ਵਿਧੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਪੀਜ਼ਾ ਸੌਸ ਬਣਾਉਣ ਲਈ ਜੀ ਆਪਾਂ ਨੇ ਸੱਤ ਅੱਠ ਟਮਾਟਰ ਲਏ ਨੇ ਮੀਡੀਅਮ ਸਾਈਜ਼ ਦੇ, ਬਿਲਕੁਲ ਲਾਲ ਕਲਰ ਦੇ। ਇਸ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਦੀ ਫਿਰ ਆਪਾਂ ਇਸ ਦਾ ਛਿਲਕਾ ਲਾ ਦਵਾਂ। ਇੱਕ ਨਾਈਫ ਲੈ ਕੇ ਆਪਾਂ ਇਸ ਨੂੰ ਬੋਇਲ ਕਰਕੇ ਇਸ ਦਾ ਛਿਲਕਾ ਨਹੀਂ ਲਾਵਾਂਗੇ। ਦੇਖੋ, ਇਸ ਤਰੀਕੇ ਨਾਲ ਜੀ ਆਪਾਂ ਹਲਕਾ ਜਿਹਾ ਟਮਾਟਰ ਦੇ ਉੱਪਰੋਂ ਛਿਲਕਾ ਉਤਾਰ ਦਵਾਂਗੇ। ਹੁਣ ਆਪਾਂ ਇਸ ਤੇ ਜੀ ਪੀਸ ਕਰ ਲਵਾਂਗੇ ਛੋਟੇ ਛੋਟੇ। ਦੇਖੋ, ਇਸ ਤਰੀਕੇ ਦੇ ਸਾਰਾ ਟਮਾਟਰ ਕੱਟ ਕੇ ਜੀ ਆਪਾਂ ਇਸ ਤਰੀਕੇ ਦਾ ਰੈਡੀ ਕਰ ਲਵਾਂਗੇ। ਦੇਖੋ, ਆਪਣਾ ਸਾਰਾ ਟਮਾਟਰ ਕੱਟ ਕੇ ਰੈਡੀ ਕਰ ਲਿਆ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਲਸਣ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਸ ਨੂੰ ਜੀ ਆਪਾਂ ਬਿਲਕੁਲ ਬਰੀਕ ਚੋਪਿੰਗ ਕਰਨਾਗਾ। ਇਸੇ ਤਰ੍ਹਾਂ ਜੀ ਆਪਾਂ ਇੱਕ ਪਿਆਜ਼ ਲਵਾਂਗੇ, ਉਸ ਨੂੰ ਵੀ ਆਪਾਂ ਬਰੀਕ ਕਟਿੰਗ ਕਰ ਲਵਾਂਗੇ। ਇਹ ਆਪਾਂ ਹਾਫ ਪਿਆਜ਼ ਲਿਆ ਜੀ ਮੀਡੀਅਮ ਸਾਈਜ਼ ਦਾ। ਇਸ ਨੂੰ ਵੀ ਬਿਲਕੁਲ ਬਰੀਕ ਕੱਟ ਲੈਣਾਗਾ। ਇੱਕ ਪੈਨ ਲਿਆ ਜੀ, ਇਸ ਵਿੱਚ ਆਪਾਂ ਨੇ ਆਇਲ ਪਾਇਆਗਾ ਤਿੰਨ ਚਾਰ ਚਮਚ। ਜਦੋਂ ਇਹ ਗਰਮ ਹੋ ਜਾਵੇ ਫਿਰ ਆਪਾਂ ਇਸ ਵਿੱਚ ਗਾਰਲਿਕ ਪਾਵਾਂਗੇ ਬਰੀਕ ਕੱਟਿਆ ਹੋਇਆ। ਇਸ ਨੂੰ ਥੋੜਾ ਜਿਹਾ ਰੋਸਟ ਕਰਾਂਗੇ। ਹੁਣ ਆਪਾਂ ਇਸ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਵੀ ਆਪਾਂ ਇੱਕ ਮਿੰਟ ਲਈ ਰੋਸਟ ਕਰ ਲਵਾਂਗੇ। ਟਮਾਟਰ ਐਡ ਕਰਾਂਗੇ ਜੀ।
ਇਹ ਪੀਜ਼ਾ ਸੌਸ ਜੀ ਲਗਭਗ ਪੰਦਰਾਂ ਵੀਹ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਗੈਸ ਆਪਾਂ ਬਿਲਕੁਲ ਲੋ ਮੀਡੀਅਮ ਰੱਖਾਂਗੇ। ਹੁਣ ਆਪਾਂ ਇਸ ਨੂੰ ਪੰਜ ਮਿੰਟਾਂ ਲਈ ਜੀ ਢੱਕ ਕੇ ਪਕਾਵਾਂਗੇ ਟਮਾਟਰ ਨੂੰ, ਤਾਂ ਕਿ ਇਹ ਥੋੜੇ ਜਿਹੇ ਸੌਫਟ ਹੋ ਜਾਣ। ਪੰਜ ਮਿੰਟ ਹੋ ਚੁੱਕੇ ਨੇ ਜੀ। ਦੇਖੋ, ਥੋੜੇ ਜਿਹੇ ਸੌਫਟ ਹੋ ਚੁੱਕੇ ਨੇ। ਪਾਣੀ ਆਪਾਂ ਇਸ ਸੌਸ ਵਿੱਚ ਬਿਲਕੁਲ ਵੀ ਨਹੀਂ ਪਾਉਣਾ। ਸਪੈਚੂਲਾ ਨਾਲ ਹੀ ਜੀ ਆਪਾਂ ਇਸ ਨੂੰ ਥੋੜਾ ਜਿਹਾ ਪ੍ਰੈਸ ਕਰਕੇ ਇਸ ਨੂੰ ਮੈਸ਼ ਕਰ ਲਵਾਂਗੇ ਟਮਾਟਰ ਨੂੰ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਕਿਉਂਕਿ ਨਮਕ ਪਾਉਣ ਨਾਲ ਜੀ ਟਮਾਟਰ ਬਹੁਤ ਜਲਦੀ ਸੌਫਟ ਹੋ ਜਾਂਦਾਗਾ। ਹੁਣ ਆਪਾਂ ਇਸ ਨੂੰ ਢੱਕ ਕੇ ਪੰਜ ਮਿੰਟਾਂ ਲਈ ਹੋਰ ਪਕਾਵਾਂਗੇ ਟਮਾਟਰ ਨੂੰ। ਪੰਜ ਮਿੰਟ ਹੋ ਚੁੱਕੇ ਨੇ ਜੀ। ਦੇਖੋ, ਕਿੰਨਾ ਜ਼ਿਆਦਾ ਸੌਫਟ ਹੋ ਚੁੱਕਿਆ ਹੈਗਾ ਆਪਣਾ ਟਮਾਟਰ, ਘੁਲ ਚੁੱਕਿਆ ਜੀ ਇਹ ਚੰਗੀ ਤਰ੍ਹਾਂ। ਹੁਣ ਇਹ ਮੈਸ਼ ਕਰਨਾ ਹੋਰ ਵੀ ਜ਼ਿਆਦਾ ਈਜ਼ੀ ਹੋ ਜਾਏਗਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਆਪਾਂ ਇਸ ਨੂੰ ਗ੍ਰਾਈਂਡਰ ਜਾਰ ਵਿੱਚ ਪਾ ਕੇ ਵੀ ਗ੍ਰਾਈਂਡ ਕਰ ਸਕਦੇ ਹਾਂ ਜੀ, ਜਦੋਂ ਇਹ ਠੰਡਾ ਹੋ ਜਾਵੇ ਪੀਜ਼ਾ ਸੌਸ। ਹੁਣ ਆਪਾਂ ਇਸ ਵਿੱਚ ਚਿਲੀ ਫਲੈਕਸ ਪਾਵਾਂਗੇ, ਔਰੀਗੈਨੋ, ਥੋੜੀ ਜੀ ਕਾਲੀ ਮਿਰਚ ਪਾਵਾਂਗੇ ਜੀ। ਰੰਗਤ ਲਈ ਆਪਾਂ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ। ਇਸ ਨੂੰ ਮਿਕਸ ਕਰਾਂਗੇ। ਇਸ ਨੂੰ ਢੱਕ ਕੇ ਆਪਾਂ ਪੰਜ ਮਿੰਟਾਂ ਲਈ ਹੋਰ ਪਕਾਵਾਂਗੇ।
ਦੇਖੋ ਕਿੰਨੀ ਵਧੀਆ ਬਣ ਚੁੱਕੀ ਹੈ ਜੀ। ਟਮਾਟਰ ਚੰਗੀ ਤਰ੍ਹਾਂ ਆਪਣਾ ਘੁਲ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਟੋਮੈਟੋ ਕੈਚਅਪ ਪਾਵਾਂਗੇ। ਇਹ ਆਪਾਂ ਤਿੰਨ ਚਾਰ ਚਮਚ ਪਾਏ ਨੇ ਜੀ। ਦੋ ਮਿੰਟਾਂ ਲਈ ਆਪਾਂ ਇਸ ਨੂੰ ਹੋਰ ਪਕਾਵਾਂਗੇ। ਦੋ ਮਿੰਟਾਂ ਬਾਅਦ ਜੀ ਆਪਾਂ ਇਸ ਵਿੱਚ ਚੀਨੀ ਐਡ ਕਰਾਂਗੇ। ਦੋ ਮਿੰਟ ਹੋ ਚੁੱਕੇ ਨੇ ਜੀ। ਹੁਣ ਆਪਾਂ ਇਸ ਵਿੱਚ ਚੀਨੀ ਪਾ ਦੇਵਾਂਗੇ। ਚੀਨੀ ਆਪਾਂ ਇੱਕ ਜਾਂ ਦੋ ਚਮਚ ਪਾ ਸਕਦੇ ਹਾਂ। ਚੀਨੀ ਪਾਉਣ ਤੋਂ ਬਾਅਦ ਜੀ ਆਪਾਂ ਇਸ ਨੂੰ ਢੱਕ ਕੇ ਦੋ ਮਿੰਟਾਂ ਲਈ ਆਪਾਂ ਇਸ ਨੂੰ ਪੀਜ਼ਾ ਸੌਸ ਨੂੰ ਹੋਰ ਪਕਾਵਾਂਗੇ। ਦੇਖੋ ਦੋ ਮਿੰਟ ਹੋ ਚੁੱਕੇ ਨੇ। ਪੀਜ਼ਾ ਸੌਸ ਬਣ ਕੇ ਆਪਣੀ ਬਿਲਕੁਲ ਰੈਡੀ ਹੈ ਜੀ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਗੈਸ ਜੀ ਬੰਦ ਕਰ ਦਾਂਗੇ। ਇਹ ਪੀਜ਼ਾ ਸੌਸ ਜੀ ਆਪਾਂ ਇੱਕ ਮੰਥ ਲਈ ਇਸ ਨੂੰ ਏਅਰ ਟਾਈਟ ਕਰਕੇ ਫ੍ਰਿਜ ਵਿੱਚ ਸਟੋਰ ਕਰਕੇ ਵੀ ਆਪਾਂ ਇਸ ਨੂੰ ਰੱਖ ਸਕਦੇ ਹਾਂ। ਇਹ ਪੀਜ਼ਾ ਸੌਸ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਇਹ ਪੀਜ਼ਾ ਸੌਸ ਜੀ ਮਾਰਕੀਟ ਨਾਲੋਂ ਵੀ ਵਧੀਆ ਤਰੀਕੇ ਨਾਲ ਆਪਾਂ ਇਸ ਨੂੰ ਸਾਫ਼ ਸੁਥਰੇ ਤਰੀਕੇ ਨਾਲ ਘਰ ਵਿੱਚ ਬਣਾ ਕੇ ਵੀ ਇਸ ਨੂੰ ਆਪਾਂ ਤਿਆਰ ਕਰ ਸਕਦੇ ਹਾਂ। ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਜੀ ਇਹ ਤਿਆਰ ਹੋ ਸਕਦੀ ਹੈ। ਬਸ ਅਗਰ ਆਪਾਂ ਇਸ ਨੂੰ ਸਟੋਰ ਕਰਨਾ ਤਾਂ ਇਸ ਵਿੱਚ ਜੋ ਆਪਾਂ ਆਇਲ ਪਾਉਣੇ ਆ ਉਹ ਇੱਕ ਦੋ ਚਮਚ ਆਪਾਂ ਨੂੰ ਜ਼ਿਆਦਾ ਪਾਉਣਾ ਪੈਂਦਾਗਾ। ਫਿਰ ਇਹ ਇੱਕ ਮੰਥ ਲਈ ਸਟੋਰ ਕਰਕੇ ਇਸ ਨੂੰ ਆਪਾਂ ਰੱਖ ਸਕਦੇ ਹਾਂ। ਅਗਰ ਤੁਹਾਨੂੰ ਇਹ ਮੇਰੀ ਰੈਸਪੀ ਵਧੀਆ ਲੱਗੇ ਜੀ, ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching my video.